ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਕੋਲ ਤੋਕੜ ਗੱਭਣ ਮੱਝ ਆ ਜੀ। ਬਾਕੀ ਤੁਹਾਡੀ ਮੱਝ ਬਾਈ ਨਾਲ ਗੱਲ ਕਰਾਉਣੇ ਆ, ਮੱਝ ਦੇ ਬਾਰੇ ਜਾਣਕਾਰੀ ਲੈਣੇ ਆ ਜੀ ਆਪਾਂ, ਤੇ ਦੇਖ ਸਕਦੇ ਹੋ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਕਿਹੜਾ ਪਿੰਡ ਆ ਜੀ?
ਪੱਖਰਵਾੜਾ ਜੀ।
ਠੀਕ ਹੈ ਜੀ। ਤੇ ਆ ਬਾਈ ਦੇਖ ਸਕਦੇ ਹੋ, ਜਾਣ ਦੇ ਇੱਧਰ ਨੂੰ ਵੀ। ਦੇਖ ਸਕਦੇ ਹੋ ਮੱਝ ਸਿੰਗਾਂ ਸੁੰਗਾਂ ਦੀ, ਥਣਾਂ ਥੁਣਾਂ ਦੀ ਸਾਫ ਆ। ਹਾਂਜੀ ਬਾਈ, ਕਿੰਨਾ ਕੁ ਦੁੱਧ ਦਿੱਤਾ ਇਹਨੇ ਸੱਜਰ ਸੂਈ ਵੇਲੇ?
ਸੱਜਰ ਜੀ ਨੇ 15 ਕਿਲੋ ਦਿੱਤਾ।
15 ਕਿਲੋ ਦਿੱਤਾ?
ਹਾਂਜੀ।
ਠੀਕ ਹੈ ਜੀ। ਤੇ ਕੀ ਮੁੱਲ ਬੜੀ ਬਈ ਇਹਦੀ? ਹਾਂਜੀ, ਦੱਸੋ ਜੀ, ਕੀ ਰੇਟ ਆ ਜੀ ਇਹਦਾ?
60,000 ਜੀ।
60,000 ਰੁਪਏ ਬਾਈ, 60,000 ਰੁਪਏ ਰੇਟ ਆ, ਦੇਖ ਸਕਦੇ ਹੋ। ਤੇ
5 ਮਹੀਨਿਆਂ ਦੀ ਗੱਭ ਆ ਜੀ।
ਠੀਕ ਹੈ, 5 ਮਹੀਨੇ ਦੀ ਗੱਭ ਆ ਜੀ ਇਹ।
ਹੁਣ 12 ਕਿਲੋ ਦੁੱਧ ਤਿਆਰ ਆ।
ਠੀਕ ਹੈ ਜੀ। ਹਾਂਜੀ ਬਾਈ, ਜ਼ਿਲ੍ਹਾ ਕਿਹੜਾ?
ਮੋਗਾ ਜੀ।
ਤੇ ਪਿੰਡ ਦੁਬਾਰੇ ਫਿਰ ਦੱਸ ਦਿਓ ਜੀ।
ਪਿੰਡ ਪੱਖਰਵੱਡ।
ਠੀਕ ਹੈ ਜੀ। ਹਾਂਜੀ, ਬਾਈ ਦਾ ਨੰਬਰ ਨੋਟ ਕਰ ਲਓ ਜੀ। ਬਾਈ ਦਾ ਨੰਬਰ ਹੈਗਾ 9876380649 ਜੀ। ਠੀਕ ਹੈ ਜੀ, ਦੁਬਾਰੇ ਫਿਰ ਨੋਟ ਕਰ ਲਓ ਜੀ, 9876380649 ਜੀ। ਠੀਕ ਹੈ ਜੀ, ਬਾਈ ਨਾਲ ਕੰਟੈਕਟ ਕਰ ਲਿਓ। Okay, bye.